ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਜੀ ਆਪਾਂ ਪ੍ਰੀਤ ਇੰਡਸਟਰੀ ਨਾਭਾ ਜੀ। ਬਾਈਆਂ ਲਵੇ ਜਿਹੜਾ ਇੰਜਣ ਆ ਖੁਦ ਦਾ ਪ੍ਰੀਤ ਦਾ, ਉਹਦੇ ਬਾਰੇ ਨਾ ਵੀ ਮਤਲਬ ਕਿ ਜਾਣਕਾਰੀ ਲੈਂਦੇ ਆਪਾਂ ਵੀ ਯੂਰੀਆ ਵਾਲਾ ਜਾਂ ਵਿਦਆਊਟ ਯੂਰੀਆ ਜੀ ਇਹ। ਸਰ, ਦਿਓ ਜਾਣਕਾਰੀ।
ਇਹ ਆਪਣੇ ਕੋਲ ਇੰਜਣ ਹੈ ਜੀ।
ਹਾਂਜੀ।
Without urea.
ਅੱਛਾ ਜੀ।
ਜਿਸ ਤਰ੍ਹਾਂ ਇੱਕ ਜਿਹੜਾ ਪਾਸਿੰਗ ਹੈ ਯੂਰੀਆ ਟੈਕਨੀਕ ਦੇ ਤਹਿਤ ਆ।
ਹਾਂਜੀ।
ਇਹ ਇਨਲਾਈਨ ਪੰਪ ਆ।
ਅੱਛਾ ਜੀ, ਇਨਲਾਈਨ ਪੰਪ।
ਇਨਲਾਈਨ ਪੰਪ ਚ ਆ। ਔਰ EGR system ਦੇ ਨਾਲ ਵਿਦਆਊਟ ਯੂਰੀਆ।
ਸਰ, ਇਹਦੇ ਨਾਲ ਨਾ ਵੀ ਕਈ, ਮੈਂ ਖੁਦ ਮਸ਼ੀਨ ਚਲਾਉਂਦਾ ਜੀ, ਕਈ ਕਸਟਮਰ ਇਹ ਗੱਲ ਕਰ ਲੈਂਦੇ ਨੇ ਵੀ ਜਿਹੜਾ ਇਹ ਇੰਜਣ ਆ, ਵੀ ਇਹ ਸਕਸੈਸਫੁਲ ਆ ਜੀ?
101% ਹੈ ਜੀ।
ਠੀਕ ਹੈ ਜੀ। ਔਰ ਇਹਦੇ ਨਾਲ ਇੱਕ ਹੋਰ ਦੱਸੋ ਜੀ।
ਆਲਰੇਡੀ ਪਹਿਲਾਂ ਅਸੀਂ, ਜਿਵੇਂ ਆਪਾਂ ਕਹੀਏ ਐਜ਼ ਪਰ ਡਿਲੀਵਰੀਆਂ ਆਲਰੇਡੀ ਪਿਛਲੇ ਸੀਜ਼ਨ ਤੋਂ ਦੇ ਚੁੱਕੇ ਹਾਂ BS4 ਦੇ ਵਿੱਚ। ਇਹ ਟਰਮ BS4 ਦੇ ਵਿੱਚ ਹੀ ਹੈ।
ਟਰਮ ਵੀ। ਸਰ, ਇਹਦੇ ਨਾਲ ਨਾਲ ਇੰਜਣ ਦੇ ਵਿੱਚ ਕਿੰਨੀ ਹਾਰਸ ਪਾਵਰ ਚ ਆ ਜਾਂਦਾ ਜੀ?
110 ਚ ਆ ਜੀ।
ਠੀਕ ਹੈ ਜੀ, 110 ਹਾਰਸ। ਬਾਈ ਜੀ, ਲਓ ਤੁਹਾਨੂੰ ਪਹਿਲਾਂ ਇੰਜਣ ਬਾਰੇ ਜਾਣਕਾਰੀ ਦਿੱਤੀ ਆ, ਨਾਲ ਨਾਲ ਫੋਰ ਵੀਲ ਬਾਰੇ, 5 ਸਪੀਡ ਗੇਅਰ ਬਾਰੇ ਦਿੱਤੀ। ਹੁਣ ਆਪਾਂ ਜਾਣਕਾਰੀ ਲੈਂਦੇ ਆ ਵੀਰ ਜੀ ਤੋਂ ਕੰਬਾਈਨ ਦੇ ਬਾਰੇ। ਜਿਹੜੀ ਵੀਰ ਜੀ ਇਹ ਕੰਬਾਈਨ 2025 ਦੇ ਵਿੱਚ ਸਭ ਤੋਂ ਪਹਿਲਾਂ ਕਿੱਦਾਂ ਦਾ ਰਿਸਪੌਂਸ ਰਿਹਾ ਕਿਸਾਨ ਭਰਾਵਾਂ ਦਾ?
ਉਹ ਜਦੋਂ ਤੋਂ 2025, ਹਾਂਜੀ, ਹਰ ਇੱਕ ਸੀਜ਼ਨ ਮੰਨ ਲਓ ਸਾਲ ਟੂ ਸਾਲ।
ਹਾਂਜੀ, ਮੰਨ ਲਓ।
ਦੇਖੋ, ਪ੍ਰੀਤ ਹੈ, ਜਿਵੇਂ ਕਿਸਾਨ ਭਰਾਵਾਂ ਦੇ ਅਕੋਰਡਿੰਗ, ਹਾਂਜੀ, ਜਿਹੜਾ ਕੁਛ ਉਹ ਬਦਲਾਅ ਲਈ ਜਾਂ ਕੁਛ ਨਾ ਕੁਛ ਜਿਵੇਂ ਕਹਿੰਦੇ ਆ, ਹਾਂਜੀ, ਉਸ ਤਰ੍ਹਾਂ ਬਦਲਾਅ ਕਰਦੇ ਨੇ।
ਠੀਕ ਹੈ ਜੀ, ਜਿਹੜਾ ਕਿਸਾਨ ਭਰਾਵਾਂ ਦੀ ਹਰ ਇੱਕ ਕੰਪਲੇਂਟ ਸੁਣੀ ਜਾਂਦੀ।
ਸੁਣੀ ਜਾਂਦੀ ਹੈ। ਕੰਪਲੇਂਟ ਉਹ ਕਹਿ ਲਓ, ਚਾਹੇ ਜਿਸ ਤਰ੍ਹਾਂ ਸੁਧਾਰ ਟਾਈਪ
ਜਾਂ ਮਤਲਬ ਸੁਧਾਰ, ਜੇ ਕਈ ਵਾਰ ਕੋਈ ਕਿਸਾਨ ਭਰਾ ਕਹਿੰਦਾ ਵੀ ਜੀ ਉਰੇ ਹੁਣ ਚਾਰ ਚੇਨਾਂ ਕਰਤੀਆਂ, ਪਹਿਲਾਂ ਦੋ ਸੀਗੀਆਂ, ਇਹਦੇ ਨਾਲ ਕੀ ਬੈਨੀਫਿਟ ਹੋਇਆ ਜੀ?
ਬਕਾਇਦਾ ਸਾਡੇ ਕੋਲ ਨਾ ਜਿਹੜਾ ਮਾਡਲ ਸੀ ਸਟੇਲਰ, ਅਸੀਂ 19 ਦੇ ਵਿੱਚ ਹੀ ਵੈਸੇ ਪ੍ਰੀਤ ਨੇ ਇਹ ਚੀਜ਼ ਲੈ ਆਂਦੀ।
ਹਾਂਜੀ। ਠੀਕ ਹੈ ਜੀ।
ਪਰ ਜਿਹੜਾ ਸਾਡੇ ਤੌਰ ਤੇ ਇੱਕ ਸਟੇਲਰ ਮਾਡਲ ਬਣਦਾ, ਬਿਲਕੁਲ, ਜਿਹਦੇ ਨੂੰ ਹਾਈਡ੍ਰੋਲਿਕ ਔਗਰ ਲੱਗਿਆ ਹੁੰਦਾ, ਹਾਂਜੀ, ਉਹ 'ਚ ਅਸੀਂ ਮਾਡਲ ਵਾਈਡ ਇਹ ਫੋਰ ਸਟੈਪ ਚੈਨ ਦਿੰਦੇ ਸੀ।
ਠੀਕ ਹੈ।
ਫੱਟੀ ਦਾ ਸਾਈਜ਼ ਜਿਵੇਂ ਛੋਟਾ।
ਛੋਟਾ ਜੀ।
ਫਿਰ ਉਸ ਤੋਂ ਬਾਅਦ ਜਿਵੇਂ ਆਮ ਕਰਕੇ ਕੀ ਹੈ, ਇਹ ਲਾਲ ਔਰ ਸਫੇਦ 'ਚ ਜਿਵੇਂ ਰੈਗੂਲਰ ਹੀ, ਪਰ ਲੋਕਾਂ ਨੇ ਜਿਵੇਂ ਆਪਾਂ ਜਿਹੜੇ ਜ਼ਿਮੀਂਦਾਰ ਭਰਾ ਨੇ, ਉਹ ਆਪਾਂ ਨੂੰ ਇਹ ਕਹਿੰਦੇ ਨੇ, ਨਹੀਂ, ਸਾਨੂੰ ਤਾਂ ਇਹ 25 ਦੇ ਵਿੱਚ ਐਡ ਆਨ ਕਰਤਾ ਸੀਗਾ ਇਹਦੇ ਮਾਡਲ ਦੇ ਵਿੱਚ।
ਹਾਂਜੀ। ਹਾਂਜੀ, ਹਾਂਜੀ। ਸਰ, ਸਭ ਤੋਂ ਵੱਡੀ ਮਾਡਲ ਦੀ ਗੱਲ ਤੁਹਾਨੂੰ ਕਰੀ ਆ, ਇਹਦੇ ਵਿੱਚ ਆਪਣੇ ਪ੍ਰੀਤ ਜਿਵੇਂ 987 ਹੈ ਜੀ, ਇਹਦੇ ਵਿੱਚ ਆਪਾਂ ਨੂੰ ਕੀ ਕੀ ਮਤਲਬ ਕਿ ਜਿਹੜੇ ਮਾਡਲ ਨੇ ਕਿਹੜੇ ਕਿਹੜੇ ਮਿਲ ਜਾਣਗੇ?
ਪ੍ਰੀਤ 987 ਦੇ ਵਿੱਚ ਤਾਂ ਜੀ 51 ਇੰਚ।
ਹਾਂਜੀ।
ਠੀਕ ਹੈ। ਹਾਂਜੀ। ਤੇ ਉਹ ਤੋਂ ਬਾਅਦ ਥ੍ਰੈਸ਼ਿੰਗ ਸਾਈਜ਼ ਹੁੰਦਾ 46 ਆ ਜਾਂਦਾ।
ਅੱਛਾ ਜੀ।
ਉਸ ਤੋਂ ਬਾਅਦ 41 ਆ ਜਾਂਦਾ। ਠੀਕ। 41, 46 ਔਰ 51।
ਹਾਂਜੀ।
ਤਿੰਨ ਤਰ੍ਹਾਂ ਦਾ ਮਾਡਲ।
ਤਿੰਨ ਤਰ੍ਹਾਂ ਦਾ ਮਾਡਲ। ਇੱਕ ਨਾ ਜੀ, ਜਿਹੜਾ ਹੁਣ ਇਹਦੇ ਵਿੱਚ ਤੁਹਾਨੂੰ ਕੀ ਕੀ ਜਿਹੜਾ 2026 ਦੀਆਂ ਅੱਜ ਜਿਹੜੀ ਤੁਹਾਨੇ ਡਿਲੀਵਰੀਆਂ ਕਰੀ ਨੇ, ਇਹਦੇ ਵਿੱਚ ਵੀ ਕੀ ਕੀ ਚੇਂਜ ਕੀਤਾ ਕੰਬਾਈਨ ਦੇ ਵਿੱਚ?
ਮੇਨ ਤਾਂ ਸਭ ਤੋਂ ਵੱਡਾ ਇਹ ਹੈ ਜੀ, ਜਿਹੜਾ ਤੁਸੀਂ ਪੇਂਟ ਦਾ ਆਖੀਏ।
ਹਾਂਜੀ।
ਆਪਾਂ ਪੇਂਟ ਜਿਹੜੀ ਟੈਕਨੀਕ ਹੈ 2025 ਦੇ ਵਿੱਚ ਬੇਸਿਕਲੀ ਚੇਂਜ ਕਰਕੇ CED technique ਤਹਿਤ ਆਪਾਂ ਪੇਂਟ ਕਰਿਆ।
ਅੱਛਾ ਜੀ।
ਜਿਹੜੀ ਕਿ ਆਲ ਓਵਰ ਹਰ ਇੱਕ ਪਾਰਟ ਆ ਜਿਹੜਾ, ਐਜ਼ ਪਰ ਕਿਉਂਕਿ ਕੋਡਿੰਗ ਹੋ ਕੇ CED technique ਤਹਿਤ ਉਹ, ਹਾਂ, ਫਿਰ ਉਸ ਤੋਂ ਬਾਅਦ ਮਤਲਬ ਫਿਟਿੰਗ ਹੈ ਕੰਬਾਈਨ।
ਹਾਂਜੀ।
ਠੀਕ ਹੈ ਜੀ, ਜਿਹੜਾ ਪੇਂਟ ਆ।
ਜੀ ਸਰ।
ਦੂਜੀ ਗੱਲ, ਇਸ ਤੋਂ ਇਲਾਵਾ ਜਿਵੇਂ ਫੋਰ ਸਟੈਪ ਟਾਈਪ ਤਾਂ ਚਲੋ ਇਹ ਚੈਨ ਆ ਗਈ, ਠੀਕ ਹੈ, ਫੱਟੀ ਦਾ ਸਾਈਜ਼ ਛੋਟਾ ਹੈ।
ਹਾਂਜੀ ਹਾਂਜੀ। ਇੱਕ ਮੈਂ ਛੋਟਾ ਜਿਹਾ ਸਰ ਇੱਕ ਹੋਰ ਦੇਖਿਆ ਜੀ, ਇਹ ਜਿਹੜੇ ਹੁਣ ਮਕੈਨੀਕਲ ਨੇ ਇਹ ਤੁਹਾਨੂੰ ਡਬਲ ਕਰ ਦਿੱਤੇ ਨੇ, ਇਹਦਾ ਵੀ ਕੀ ਬੈਨੀਫਿਟ ਹੈ ਜੀ?
ਹੂੰ ਹੂੰ ਬੈਨੀਫਿਟ ਤਾਂ ਜੀ ਇਹੀ, ਜਿਵੇਂ ਹੁਣ ਆਮ ਕਰਕੇ ਮਸ਼ੀਨ ਚੱਲਦੀ ਆ।
ਮੈਨੂੰ ਸਭ ਤੋਂ ਵੱਡਾ ਬੈਨੀਫਿਟ ਤਾਂ ਮੈਨੂੰ ਲੱਗਿਆ ਜੀ, ਮੇਰੇ ਮਨ ਨੂੰ ਲੱਗਿਆ ਵੀ ਮੇਰੇ ਮਨ ਨੂੰ ਲੱਗਿਆ ਵੀ ਜਿਵੇਂ ਮੱਕੀ ਵਾਲਾ ਕਟਰ ਹੁੰਦਾ ਸੀ ਉਹ ਬਹੁਤ ਵੇਟ ਦਾ ਹੁੰਦਾ ਸੀਗਾ।
ਹਾਂਜੀ ਹਾਂਜੀ, ਉਹੀ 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 ਤੁਹਾਨੂੰ ਦੱਸ ਰਿਹਾ ਜੀ, ਚਾਹੇ ਕਸਟਮਰ ਹੈ, ਮੰਨ ਲਓ ਅੱਜ ਕੱਲ ਮੱਕੀ ਵਗੈਰਾ ਵੀ ਵੱਢਣੀ ਹੁੰਦੀ ਹੈ, ਉਹਦੇ ਨਾਲ ਆਪਣਾ ਰੋ ਵਾਲਾ ਕਟਰ ਚੱਲਦਾ, ਉਹਦਾ ਜਿਹੜਾ weight ਹੈ ਨਾ ਆਪਣੇ ਇਹਦੇ ਨਾਲੋਂ ਨਾਰਮਲ ਨਾਲੋਂ ਵੱਧ ਹੁੰਦਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਹਾਂਜੀ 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 ਵੀਰ।
ਇਸ ਗੱਲ ਕਰਕੇ, ਕਿਉਂਕਿ ਅੱਜ ਨਹੀਂ ਅਗਲਾ ਇਹਦੇ ਨਾਲ ਅਟੈਚ ਆਉਣ ਕਰਕੇ ਮਤਲਬ ਮੱਕੀ ਚਲੋ ਵੱਢਦਾ, ਕੱਲ ਨੂੰ ਅਗਲੇ ਦਾ ਬਣਦਾ, ਤਾਂ ਇਸ ਗੱਲ ਕਰਕੇ ਐਡ ਔਨ ਕਰਤਾ ਵੀ ਕੱਲ ਨੂੰ ਚਾਹੇ ਅਗਲਾ ਮੱਕੀ ਵਾਲਾ ਕਟਰ ਵੀ ਚਲਾਉਂਦਾ ਨਾ, ਤਾਂ ਉਹਨੂੰ ਮੰਨ ਲਓ ਉਹਦੇ ਭਾਰੀ ਹੋਣ ਦੇ ਨਾਤੇ ਕੋਈ ਦਿੱਕਤ ਨਾ ਆਵੇ, ਇਸ ਗੱਲ ਕਰਕੇ।
ਹਾਂਜੀ ਹਾਂਜੀ ਹਾਂਜੀ, ਕੋਈ ਕੋਈ ਦਿੱਕਤ ਨਹੀਂ ਆ। ਹਾਂਜੀ। ਔਰ ਸਰ
ਬਾਕੀ ਇਹਦੀ ਪਿਛਲੀ ਜਿਹੜੀ ਸ਼ਾਫਟ ਹੈ ਉਹ 8 ਨੰਬਰ ਕਰਤੀ ਆ ਫੀਡਰ ਵਾਲੀ, ਜਿਵੇਂ ਹਾਂ ਉਹ ਮੰਨ ਲਓ ਬੈਰਿੰਗ ਸਾਈਜ਼ ਆ, ਹਾਂ ਠੀਕ ਹੈ ਜੀ, ਪਹਿਲਾਂ 7 ਹੁੰਦੀ ਸੀ।
ਹਾਂਜੀ ਹਾਂਜੀ, ਅੱਛਾ ਜੀ, ਫੀਡਰ ਵਾਲੀ ਸ਼ਾਫਟ 8 ਨੰਬਰ ਕਰਤੀ ਜੀ। ਹਾਂਜੀ, ਬੈਰਿੰਗ ਸਾਈਜ਼ ਹੈ। ਹਾਂਜੀ। ਇੱਕ ਸਰ ਉਹਦੇ ਨਾ ਸਲਿੱਪ ਕਲੱਚ ਹੁੰਦਾ ਜੀ, ਉਹ ਇਸ ਵਾਰ?
ਉਹ ਸਰ ਸੀਗਾ ਆਪਣੇ ਕਿਸਾਨ ਭਰਾਵਾਂ ਦਾ ਹੀ ਕਹਿਣਾ ਬਾਰ-ਬਾਰ ਵੀ ਚਲੋ ਨਾਰਮਲ ਕਈ ਵਾਰੀ ਕੋਈ ਚੀਜ਼ ਹੈਵੀ ਲੱਗਦੀ ਹੈ ਵੀ ਲੱਗਦਾ ਸੀ, ਪਰ ਉਹਦਾ ਵੀ ਰਹਿਣ ਵੀ ਸਿੱਧੀ ਠੋਸ ਕਰ ਦੋ, ਕਹਿਣ ਦਾ ਭਾਵ ਆ ਪੁਲੀ ਹੈ, ਹਾਂ ਕਟਰ ਲੱਗ ਗਈ, ਉਹ ਫਿਕਸ ਕਰਤੀ ਜਾਣੀ।
ਹਾਂਜੀ ਹਾਂਜੀ, ਹਾਂ ਹਾਂ, ਚੋਕ ਹੋ ਜਾਂਦੀ ਹੈ ਜੀ ਨਾਰਮਲ। ਹਾਂ ਹਾਂ ਹਾਂ। ਅੱਛਾ ਜੀ, ਵੀ ਸਿੱਧੀ ਕਟਰ ਲਾਤੀ। ਹਾਂਜੀ, ਫਿਕਸ ਕਰਤੀ ਜੀ।
ਠੀਕ ਹੈ ਜੀ, ਉਹ ਜਿਹੜਾ ਸਲਿੱਪ ਕਲਚ ਵਾਲਾ ਸਿਸਟਮ ਕੱਟਦਾ ਜੀ।
ਤੇ ਹਾਂ ਹਾਂਜੀ। ਔਰ ਸਰ ਇਹ ਗੀਅਰ 5 ਗੀਅਰ ਦੇ ਵਿੱਚ ਹੋ ਗਿਆ ਜੀ?
ਇਹ 5 ਸਪੀਡ ਸਿੰਗਲ ਗੇਅਰ ਹੈ ਜੀ, ਕਾਲਰ ਸ਼ਿਫਟਿੰਗ ਗੇਅਰ ਹੈ, 5 ਸਪੀਡ ਮਤਲਬ ਸਿੰਗਲ ਲੀਵਰ।
ਹਾਂ, ਅੱਛਾ ਜੀ, ਚਲੋ। ਹਾਂਜੀ, ਸਿੰਗਲ ਲੀਵਰ ਹੈ ਜੀ। ਔਰ ਸਰ ਇਹਦੇ ਵਿੱਚ ਵੀ ਗੀਅਰ ਦੇ ਵਿੱਚ ਤਾਂ ਵੀ ਕੋਈ ਚੇਂਜਿੰਗ ਕੀਤੀ ਹੈ ਤੁਹਾਨੂੰ?
ਔਰ ਗੇਅਰ ਦੇ ਵਿੱਚ ਦੇਖੋ ਉਹੀ ਗੱਲ ਫੇਰ ਦੁਬਾਰਾ ਜਣੀ ਆ ਜਾਂਦੀ ਹੈ ਵੀ ਚੇਂਜਸ ਜਿਵੇਂ ਕਹਿ ਦਿੰਦੇ ਆ, ਉਹਦੇ ਨਾਲ ਇੱਕ ਤਾਂ ਇਹਦੇ ਬੈਰਿੰਗ ਚੇਂਜ ਹੋਏ ਆ ਗੇਅਰ ਦੇ, ਕਿਉਂਕਿ ਜਿਹੜੇ ਟਾਈਮ ਟੂ ਟਾਈਮ ਕੁਛ ਨਾ ਕੁਛ ਤੁਹਾਨੂੰ ਦੱਸਿਆ ਸੀ ਬਦਲਦੇ ਰਹਿੰਦੇ ਆ, ਤੇ ਬੈਰਿੰਗ ਚੇਂਜ ਹੋਏ ਨੇ।
ਹਾਂ ਹਾਂਜੀ। ਅੱਛਾ ਜੀ, ਅੱਛਾ ਜੀ, ਹਾਂਜੀ। ਹਾਂ ਹਾਂ ਹਾਂ, ਹਾਂਜੀ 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 ਹਾਂਜੀ
ਤੇ ਬਾਕੀ ਨਾ ਕੁਛ ਕਈ ਵਾਰੀ ਜਿਵੇਂ ਬਾਡੀ ਹੈ ਉਹਦੇ ਸਾਈਜ਼ ਟਾਈਪ ਕੀ ਹੁੰਦਾ, ਕਈ ਵਾਰੀ ਕੋਈ ਚੀਜ਼ ਜਿਵੇਂ ਬ੍ਰੇਕੇਜ ਹੋ ਗਈ, ਜਿਵੇਂ ਗੋਲੀ ਵਗੈਰਾ ਨੀਚੇ ਗਿਰਨ, ਉਹਦਾ ਸਪੇਸ ਘੱਟ ਜਾਂਦਾ, ਉਹ ਸਪੇਸ ਵਧਾ।
ਹਾਂਜੀ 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 ਹਾਂਜੀ। ਅੱਛਾ, ਬਾਡੀ ਦੀ ਸਪੇਸ ਵਧਾ ਜੀ। ਅਰੇ ਸਰ ਵੀ ਮਤਲਬ ਕਿ ਬ੍ਰੇਕਾਂ ਗੇਅਰ ਨਾਲ ਹੀ ਨੇ?
ਇਹ ਤੇਲ ਚ ਬ੍ਰੇਕਾਂ ਨੇ ਜੀ, ਆਇਲ ਬ੍ਰੇਕ ਨੇ। ਇਹ ਤਾਂ ਪਹਿਲਾਂ ਤੋਂ ਹੀ ਆਪਾਂ ਕਿਹੜਾ ਹੀ ਲੌਂਗ ਲਾਈਫ ਟਾਈਪ ਆ।
ਅੱਛਾ ਜੀ। ਹਾਂ, ਪਹਿਲਾਂ ਤੇ ਤਾਂ 2000 ਮੈਂ ਆਪਣੇ ਲਵੇ ਵੀ ਹੈ ਚਲਾਉਂਦੇ ਆ ਵੀਰੇ, ਆਪਣੇ ਲਵੇ 17 ਮਾਡਲ ਮਸ਼ੀਨ ਹੈਗੀ ਜਿਹੜੀ ਆਪਾਂ ਚਲਾ ਰਹੇ ਹਾਂ ਉਹਦੇ ਵੀ। ਅਰੇ ਐਡੈਕਸ਼ਨ ਦੀ ਮੈਨੇ ਸਰ ਅੰਦਰ ਤੁਹਾਡਾ ਇੱਕ ਮਾਡਲ ਦੇਖਿਆ ਪਿਆ, ਉਹਦੇ ਮਤਲਬ ਕਿ ਤੁਹਾਨੇ ਮਤਲਬ ਕਿ ਵੱਡੀ ਐਡੈਕਸ਼ਨ ਕਰਤੀ ਇਹ।
ਹਾਂ, ਰਿਡਕਸ਼ਨ ਤਾਂ ਜੀ ਪਹਿਲਾਂ ਨਾਲ ਜਿਹੜੀ ਆਪਣਾ ਗੇਅਰ ਹੈ ਇਹਦੇ ਨਾਲ ਹੈਵੀ ਟਾਈਪ ਦੀ ਰਿਡਕਸ਼ਨ ਆਉਂਦੀ ਜਿਵੇਂ।
ਹਾਂਜੀ, ਹਾਂ, ਅੱਛਾ ਜੀ। ਇਹ ਮਾਰਕੀਟ ਦੇ ਵਿੱਚ ਮਤਲਬ ਕਿ ਬਾਹਰ ਮਿਲ ਜੂ, ਉਪਲਬਧ ਨਹੀਂ?
ਹਾਂ ਹਾਂਜੀ, ਆਸਾਨੀ ਨਾਲੇ ਅੱਜ ਤੋਂ ਨਹੀਂ ਆਪਾਂ 5 ਸਪੀਡ ਲਾ ਰਹੇ, ਆਪਾਂ ਨੂੰ ਕਿੰਨੇ ਸਾਲ ਹਾਂ ਮਿਲਦਾ ਜੀ।
ਹਾਂਜੀ, 5 ਸਪੀਡ ਤਾਂ ਮੈਂ, ਹਾਂਜੀ, ਇਹ ਤਾਂ 5 ਹਾਂਜੀ ਡਾਟ ਸੀਗਾ।
ਜੇ ਤੁਸੀਂ ਈਵਨ ਪ੍ਰੀਤ ਦੇ ਤੌਰ ਤੇ ਕਹਿ ਕੇ ਲਓਗੇ ਨਾ ਜੀ ਤੁਸੀਂ, ਮਿਲੂਗੇ ਜੀ, ਕੋਈ ਦਿੱਕਤ ਨਹੀਂ।
ਹਾਂਜੀ। ਲਓ ਜੀ ਵੀਰ ਜੀ, ਤੁਹਾਨੂੰ ਮਿਲ ਕੇ ਬਹੁਤ ਬਹੁਤ ਵਧੀਆ ਲੱਗਿਆ। ਔਰ ਨਾਲ ਨਾਲ ਜੀ ਤੁਹਾਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ ਬਾਈਆਂ ਨੇ ਵੀਰ ਜੀ 80 ਮਸ਼ੀਨਾਂ ਬਾਏ ਰੋਡ, 9-10 ਮਸ਼ੀਨਾਂ ਟਰਾਲੇ ਦੇ ਵਿੱਚ ਬਾਏ ਲੋਡਡ ਗਈਆਂ ਨੇ।
ਧੰਨਵਾਦ, ਧੰਨਵਾਦ ਜੀ, ਧੰਨਵਾਦ। ਮਸ਼ੀਨਾਂ ਬਿਲਕੁਲ ਜੀ, ਹਾਂ ਬਾਈ ਲੋਡਡ ਤੁਸੀਂ ਦੇਖਿਆ ਹੀ ਆ। ਹਾਂ ਹਾਂ।
ਉਹ ਸਾਰੀਆਂ ਆਪਾਂ ਵੀਡੀਓ ਪਾਵਾਂਗੇ, ਕਲਿੱਪਸ ਪਾਵਾਂਗੇ। ਬਾਈਆਂ ਨੇ ਬਹੁਤ ਵਧੀਆ ਵੀਰੇ ਕਰਿਆ ਉਦਘਾਟਨ।
ਕਾਤਕ ਤੇ ਫੜ ਲੈ ਕਾਤਕ ਕਾਤਕ।
ਬਾਈ ਜੀ ਧੰਨਵਾਦ।